ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਅੱਜ ਤੁਹਾਡਾ my channel ਸਵਾਗਤ ਹੈ ਔਰ ਅੱਜ ਆਪਾਂ ਚੱਲੇ ਆਂ ਜੀ ਜਲੰਧਰ। ਦੇਖ ਲਓ ਜੀ, ਜਲੰਧਰ ਚੱਲੇ ਆਂ ਆਪਾਂ। ਜਲੰਧਰ ਆਪਾਂ ਚੱਲੇ ਆਂ ਜੀ ਆ ਮੁੰਡੇ ਦੇ ਲੈਣ ਕੱਪੜੇ, ਠੀਕ ਹੈ ਜੀ। ਆਪਾਂ ਨੂੰ ਦਵਾਉਣੇ ਕੱਪੜੇ ਜੀ, ਆਪਾਂ ਲੈ ਕੇ ਚੱਲਾਂ ਇਹਨੂੰ ਮੈਂ Jyoti Chowk. Jyoti Chowk ਦਾ ਆਪਾਂ ਲੈ ਕੇ ਦਵਾਂਗੇ ਇਹਨੂੰ ਕੱਪੜੇ ਔਰ ਤੁਸੀਂ ਬਣੇ ਰਹੋ ਵਲੌਗ 'ਚ, ਤੁਹਾਨੂੰ ਦਿਖਾਉਂਦੇ Jyoti Chowk, ਠੀਕ ਹੈ ਜੀ। ਤੇ ਬਾਕੀ ਆ ਮੁੰਡੇ ਨੂੰ ਪੁੱਛਦੇ ਆ ਕਿ ਵੀ ਤੈਨੂੰ ਕਿੱਦਾਂ ਲੱਗਦਾ ਕੱਪੜੇ ਲੈ ਕੇ ਦੇਣ ਲੱਗਾ ਤੇਰਾ ਮਾਮਾ ਅੱਜ?
ਬਹੁਤ ਵਧੀਆ, ਪਹਿਲੀ ਵਾਰ ਤੁਸੀਂ ਕੱਪੜੇ ਲੈ ਕੇ ਦੇਣ ਲੱਗੇ।
ਦੱਸ ਕਿਹੜਾ ਮਾਮਾ ਤੇਰਾ ਸਹੀ ਆ, ਦੱਸ ਦੇ। ਅੱਜ ਵਲੌਗ 'ਚ ਪਤਾ ਲੱਗ ਜਾਏ ਕਿਹੜਾ ਮਾਮਾ ਤੇਰਾ ਸਹੀ ਆ। ਚਾਰ ਮਾਮੇ 'ਚ, ਪੰਜ ਮਾਮੇ 'ਚ ਕਿਹੜਾ ਮਾਮਾ ਤੇਰਾ ਸਹੀ ਸਭ ਤੋਂ?
ਇੱਕ ਸੈਕਿੰਡ,
अबे जल्दी बोल, कल सुबह पनवेल निकलना है।
ਬਤਾ।
ਇਹ ਕੁਐਸਚਨ ਯਾਰ ਵਲੌਗ ਮੈਂ ਪੁੱਛਣਾ
नहीं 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 नहीं, अभी पूछेंगे, सारे व्लॉग पूछेंगे, ये भी पूछना ही है।
ਤੁਸੀਂ।
ਓਹੋ, ਦੇਖ ਲਓ ਜੀ, ਇਹ ਮੈਨੂੰ ਪਤਾ ਸੀ ਮੈਨੂੰ ਹੀ ਕਹਿਣਾ ਵਾ, ਪਰ ਮੈਂ ਫੇਰ ਵੀ ਪੁੱਛ ਲਿਆ। ਅੱਛਾ, ਕਾਹਦੇ ਲਈ ਬੈਸਟ ਆ ਮੈਂ ਦੱਸ, ਕੀ ਖਾਸੀਅਤ ਵਿੱਚ ਇੱਦਾਂ ਦੀ ਮੈਂ ਬੈਸਟ ਆ?
ਖਾਸੀਅਤ ਵਿੱਚ ਕੁਝ ਹੈ ਨਹੀਂ।
कोई सेंस है इस बात की?
ਚਲੋ ਜੀ, ਆਪਾਂ ਚੱਲਦੇ ਹਾਂ ਜੀ, ਕੀ ਨਾ Jyoti Chowk, ਉਹ ਤੁਹਾਨੂੰ ਮਿਲਦੇ Jyoti Chowk ਤੇ। ਆਪਾਂ ਦਿਖਾਉਨੇ ਤੁਹਾਨੂੰ ਜੇ ਕੋਈ ਆਪਾਂ ਨੂੰ ਹੋਰ ਕੁਝ ਮਿਲਿਆ। ਬਣੇ ਰਹੋ ਵਲੌਗ ਦੇ ਨਾਲ ਔਰ ਮਿਲਦੇ ਆਪਾਂ।
ਮਾਮਾ ਜੀ, Jyoti Chowk ਮਾਲ ਹੈ?
ਹਾਂ ਹਾਂ, ਮਾਲ ਆ Jyoti Chowk. ਅੱਜ ਤੈਨੂੰ ਵਧੀਆ ਬ੍ਰਾਂਡ ਦੇ ਕੱਪੜੇ ਦਵਾਉਂਗਾ, ਠੀਕ ਹੈ, ਕੋਈ ਚੱਕਰ ਨਹੀਂ।
ਦੇਖ,
ਵੇਖੋ ਜੀ ਝੂਲਦੇ ਨਿਸ਼ਾਨ ਕੇਸਰੀ ਜੀ ਮਹਾਰਾਜ ਦੇ। ਇਹ ਜੀ ਆਪਾਂ ਪਹੁੰਚ ਗਏ ਹਾਂ ਜੀ ਕਰਤਾਰਪੁਰ। ਕਰਤਾਰਪੁਰ ਦੇਖ ਲਓ ਜੀ, ਕਰਤਾਰਪੁਰ। ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ ਕਰਤਾਰਪੁਰ ਦੇ ਅਜੂਬੇ ਦੇ ਕੋਲ। ਵੇਖੋ ਜੀ ਅਜੂਬਾ ਕਰਤਾਰਪੁਰ ਦਾ, ਔਰ ਬਹੁਤ ਫੇਮਸ ਹੈ ਜੀ ਇਹ ਅਜੂਬਾ ਕਰਤਾਰਪੁਰ ਦਾ। ਦੇਖੋ ਜੀ ਕਿੰਨਾ ਸੋਹਣਾ ਬਣਾਇਆ ਵਾ ਪੰਜਾਬ ਗਵਰਨਮੈਂਟ ਨੇ, ਭਗਵੰਤ ਮਾਨ ਜੀ ਨੇ। ਵੇਖੋ ਜੀ ਕਿੰਨਾ ਵਧੀਆ ਬਣਾਇਆ। ਬੇਸ਼ੱਕ ਉਹਨਾਂ ਕੋਲ ਸੜਕਾਂ ਸਹੀ ਨਹੀਂ ਹੁੰਦੀਆਂ, ਪਰ ਉਹਨਾਂ ਨੇ ਆਹ ਕੰਮ ਵਧੀਆ ਕੀਤਾ ਜੀ। ਵੇਖੋ ਜੀ ਕਿੰਨਾ ਵਧੀਆ ਬਣਾਇਆ,
ਵਧੀਆ ਕੋਈ ਵੀ ਨਹੀਂ ਹੁੰਦਾ ਇੱਥੇ।
ਵੇਖ ਲਓ ਜੀ ਕਿੰਨਾ ਘੈਂਟ ਆ ਇਹ ਜੀ ਅਜੂਬਾ ਕਰਤਾਰਪੁਰ ਦਾ ਅਜੂਬਾ।
ਆਹ ਕੱਟ
ਵੇਖੋ ਜੀ, ਹੁਣ ਆਪਾਂ ਨੂੰ ਮਾੜਾ ਜਿਹਾ ਰੋਂਗ ਸਾਈਡ ਜਾਣਾ ਪੈਣਾ। ਲਓ ਜੀ,
ਉਹ ਵੀ ਜਾਣਾ ਹੀ ਆ।
ਰੋਂਗ ਸਾਈਡ ਜਾਣਾ ਪੈਣਾ ਆਪਾਂ ਨੂੰ, ਫੇਰ ਹੀ ਆਪਾਂ ਇੱਥੋਂ ਜਾ ਹੋਣਾ ਆਪਾਂ ਨੂੰ ਚੌਂਕ। ਅੱਗੋਂ ਜੀ ਬਹੁਤ ਦੂਰ ਕੱਟ ਵਾ, ਇਸ ਕਰਕੇ ਉਧਰੋਂ ਆਉਣਾ ਬਹੁਤ ਔਖਾ ਵਾ, ਆਪਾਂ ਰੋਂਗ ਸਾਈਡ ਹੀ ਪਾ ਲੈਣਾ ਵਾ। ਬਸ ਇਹ ਵੀਡੀਓ ਪੁਲਿਸ ਵਾਲੇ ਨਾ ਦੇਖ ਲੈਣ ਕਿਤੇ, ਚਲਾਨ ਨਾ ਕੱਟਣਾ ਇਹਨੇ ਕਦੇ। ਦੇਖੋ ਜੀ, ਲਓ ਜੀ, ਸੋਨੇ ਤੇ ਸੁਹਾਗਾ ਲੱਗ ਗਿਆ ਫਾਟਕ। ਹੁਣ ਆਪਾਂ ਨੂੰ ਕਰਨੀ ਪੈਣੀ ਇੱਥੇ ਵੇਟ ਜੀ। ਦੇਖੋ ਜੀ, ਇਹ ਫਾਟਕ ਵੀ ਬਹੁਤ ਲੱਗਾ ਰਹਿੰਦਾ, ਜਦੋਂ ਮਰਜ਼ੀ ਆਵੇ ਇੱਥੇ ਫਾਟਕ ਲੱਗਾ ਹੀ ਰਹਿੰਦਾ 24 ਘੰਟੇ। ਗਿਆ ਫੁੱਲ ਆਪਣਾ। ਵੇਖੋ ਜੀ, ਇਹ ਟੈਂਪੂ ਵਾਲੇ ਨੇ ਬਣਾਇਆ ਪੂਰਾ ਪੂਰਾ ਲੋਡਿੰਗ ਟਰੱਕ ਬਣਾਇਆ। ਵੇਖੋ ਜੀ ਲੱਦੇ ਹੋਏ ਨੇ। ਇਹਦਾ ਵੀ ਕੱਟੋ, ਭਗਵੰਤ ਮਾਨ ਨੂੰ ਮੈਂ ਕਹੂੰਗਾ ਇਹਦਾ ਚਲਾਨ ਕੱਟੋ ਟੈਂਪੂ ਵਾਲੇ ਦਾ।
ਆ ਨੰਬਰ
ਉਹਦੇ ਨੰਬਰ ਨਾ ਦਿਖਾ ਦੇ ਜੀ। ਆ ਵੇਖੋ ਜੀ, ਬੰਦਾ ਨੰਬਰ ਦਿਖਾਈ ਜਾਂਦਾ, ਮੈਂ ਤਾਂ ਮਜ਼ਾਕ ਕਰਦਾ, ਸੱਚੀ ਨੰਬਰ ਦਿਖਾਈ ਜਾਂਦਾ। ਹਾਂਜੀ, ਮੈਂ ਤਾਂ ਉਦਾਂ ਮਜ਼ਾਕ ਕਰਦਾ ਜੀ, ਐਵੇਂ ਗਰੀਬ ਤੋਂ ਚਲਾਨ ਕਾਹਤੋਂ ਕਰਾਉਣਾ। ਵੈਸੇ ਜੀ ਇਹਨਾਂ ਨੂੰ ਇੱਦਾਂ ਚਾਹੀਦਾ ਨਹੀਂ ਆ ਕੰਮ ਤੇ, ਸਵਾਰੀਆਂ ਟੈਂਪੂ 'ਚ ਲੱਦਿਆ ਹੋਇਆ ਸਮਾਨ ਚਾਹੀਦਾ ਨਹੀਂ ਇੱਦਾਂ ਬਣਾਉਣਾ। ਚਲੋ ਫੇਰ ਕਰਨਾ, ਗਰੀਬ ਨੇ ਰੋਜ਼ੀ ਰੋਟੀ ਕਮਾਉਣੀ, ਕਿਸੇ ਤਰ੍ਹਾਂ ਕਮਾਉਣੀ ਆ ਜੀ। ਆਪਾਂ ਹੁਣ ਪੈ ਗਏ ਆ ਜੀ ਮਕਸੂਦਾ ਰੋਡ ਤੇ।
ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ ਜੀ ਜਲੰਧਰ ਦੇ ਬਾਜ਼ਾਰ 'ਚ ਔਰ ਵੇਖੋ ਜੀ ਕਿੰਨਾ ਟ੍ਰੈਫਿਕ ਹੈ ਜਲੰਧਰ 'ਚ। ਆਪਾਂ ਆ ਗਏ ਜੀ ਜਲੰਧਰ Jyoti Chowk ਮਾਲ ਦੇ ਲਾਗੇ। ਕਿਉਂਕਿ ਆਪਾਂ ਭਾਂਜੇ ਨੂੰ ਦੱਸਿਆ ਨਹੀਂ ਹੈ ਕਿ ਬਈ ਆਪਾਂ Jyoti Chowk ਜਾਣਾ।
ਮੈਂ ਦਿਖਾ ਹੀ ਦਊਂ ਤੁਹਾਨੂੰ।
ਫਿਲਮ।
ਉਸ
ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ Jyoti Chowk. ਹੁਣ ਆਪਾਂ ਲਾਵਾਂਗੇ ਗੱਡੀ ਪਾਰਕਿੰਗ ਤੇ। ਔਰ ਆਪਾਂ ਜੀ ਆਪਣੇ ਭਾਂਜੇ ਨੂੰ ਕਿਹਾ ਹੋਇਆ ਵਾ ਕਿ ਆਪਾਂ ਮਾਲ ਲੈ ਕੇ ਜਾਣਾ ਉਹਨੂੰ। ਉਹਨੂੰ ਪਤਾ ਨਹੀਂ ਹੈ ਕਿ ਆਪਾਂ ਰੇਹੜੀਆਂ ਤੋਂ ਲੈ ਕੇ ਦੇਣੇ ਉਹਨੂੰ ਕੱਪੜੇ। ਔਰ ਤੁਸੀਂ ਬਣੇ ਰਹੋ ਵਲੌਗ 'ਚ, ਠੀਕ ਹੈ? ਸਕਿਪ ਨਾ ਕਰਿਓ ਔਰ ਵੀਡੀਓ ਨੂੰ ਪੂਰਾ ਦੇਖਿਓ ਔਰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਡੀਓ ਨੂੰ।
ਇਧਰੋਂ ਵੀ ਲਗਾ ਦੋਗੇ? ਇੱਧਰ ਲਗਾਣੀ ਹੈ।
ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ Jyoti Chowk ਔਰ ਆਪਾਂ ਹੁਣ ਭਾਂਜੇ ਨੂੰ ਲੈ ਕੇ ਦੇਵਾਂਗੇ ਇੱਥੋਂ ਕੱਪੜੇ। ਔਰ ਤੁਸੀਂ ਵੀ ਆ ਜਾਓ, ਬਣੇ ਰਹੋ ਵਲੌਗ ਦੇ ਨਾਲ। ਔਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ Jyoti Chowk ਦੇ ਕੱਪੜੇ ਲੈ ਕੇ ਜਾਣਾ। ਠੀਕ ਆ, ਮਾਲ 'ਚ ਤੈਨੂੰ ਕੱਪੜੇ ਲੈ ਕੇ ਦੇਣੇ ਹੁਣ। ਚਲੋ ਫਿਰ। ਚੱਲ ਫਿਰ ਉੱਤਰ।
ਹਾਂਜੀ ਜੀ, ਜੇ ਤੁਸੀਂ ਸਭ ਤੋਂ ਸਸਤੇ ਕੱਪੜੇ ਲੈਣ ਜਲੰਧਰ ਵਿੱਚ ਤਾਂ ਤੁਸੀਂ Jyoti Chowk ਜ਼ਰੂਰ ਵਿਜ਼ਿਟ ਕਰਿਓ, ਕਿ ਇੱਥੇ ਸਭ ਤੋਂ ਸਸਤੇ ਕੱਪੜੇ Jyoti Chowk 'ਚ ਹੀ ਮਿਲਦੇ ਆ। ਔਰ ਬਾਕੀ ਜੀ ਇੱਥੇ ਮਾਰਕੀਟ ਵੱਖੋ ਵੱਖਰੀਆਂ, ਜਿੱਦਾਂ ਕਿ ਬਾਈਕ ਦੀ ਮਾਰਕੀਟ ਹੁੰਦੀ ਆ, ਉੱਥੇ ਬਾਈਕ ਸਸਤੀਆਂ ਮਿਲਦੀਆਂ, ਸੈਕਿੰਡ ਹੈਂਡ ਮਿਲਦੀਆਂ। ਔਰ ਬਾਕੀ ਜੀ ਕੱਪੜੇ ਵੀ ਸਸਤੇ ਸਸਤਾ ਮਿਲਦਾ ਵਾ, ਲੇਡੀਜ਼ ਸੂਟ, ਜੈਂਟਸ, ਸਾਰੇ ਕੱਪੜੇ ਸਸਤੇ ਸਸਤੇ ਮਿਲਦੇ ਆ। ਹਾਂਜੀ, ਤੁਸੀਂ ਵੀ ਵਿਜ਼ਿਟ ਕਰੋ Jyoti Chowk, ਕਿਉਂਕਿ ਇੱਥੋਂ ਜੀ ਵੱਡੇ ਵੱਡੇ ਇਨਫਲੂਐਂਸਰ ਲੈ ਕੇ ਜਾਂਦੇ ਕੱਪੜੇ। ਜਿੱਦਾਂ ਇੰਸਟਾਗ੍ਰਾਮ 'ਤੇ ਆਪਾਂ ਵੇਖਦੇ ਵੱਡੇ ਵੱਡੇ ਇਨਫਲੂਐਂਸਰ ਬਣੇ ਹੁੰਦੇ ਆ, ਉਹ ਇੱਥੋਂ ਹੀ ਲੈ ਕੇ ਕੱਪੜੇ ਬਾਅਦ 'ਚੋਂ ਕਹਿੰਦੇ ਆ ਜੀ ਅਸੀਂ ਪਰਾਡਾ ਪਾਇਆ, ਅਸੀਂ ਜ਼ਾਰਾ ਪਾਇਆ, ਅਸੀਂ ਆਹ ਪਾਇਆ। ਹਾਂਜੀ ਜੀ, ਆਪਾਂ ਰੇਹੜੀ ਤੋਂ ਕੱਪੜੇ ਨਹੀਂ ਲਏ, ਆਪਾਂ ਨੋਰਮਲ ਜੀ ਦੁਕਾਨ ਤੋਂ ਕੱਪੜੇ ਲੈ ਲਏ ਸੀ। ਔਰ ਰੇਹੜੀ ਤੋਂ ਵੀ ਜੀ ਵਧੀਆ ਕੱਪੜੇ ਮਿਲ ਜਾਂਦੇ, ਸਸਤੇ ਕੱਪੜੇ ਮਿਲ ਜਾਂਦੇ ਆ। ਔਰ ਤੁਹਾਨੂੰ ਪਤਾ ਹੀ ਹੈ ਜੀ, ਇਹ ਮਾਰਕੀਟ ਇੱਦਾਂ ਦੀ ਹੈ, ਇੱਥੇ ਸਭ ਕੁਛ ਹੀ ਮਿਲਦਾ ਵਾ। ਇੱਦਾਂ ਦੀ ਕੋਈ ਚੀਜ਼ ਨਹੀਂ ਜਿਹੜੀ ਇਸ ਮਾਰਕੀਟ 'ਤੇ ਨਹੀਂ ਮਿਲੂ ਤੁਹਾਨੂੰ। ਜਿਸ ਗਰਮੀਆਂ ਦਾ ਕੱਪੜੇ ਉਹ ਸਰਦੀਆਂ ਨੂੰ ਮਿਲ ਜੂਗੇ ਅਤੇ ਸਰਦੀਆਂ ਦੇ ਕੱਪੜੇ ਤੁਹਾਨੂੰ ਗਰਮੀਆਂ 'ਚ ਮਿਲ ਸਕਦੇ ਆ। ਬਣੇ ਰਹੋ ਵੀਡੀਓ ਨਾਲ ਜੀ, ਆਪਾਂ ਕਰਦੇ ਹਾਂ ਸ਼ੋਪਿੰਗ।
ਉਹ ਵਾਲਾ
ਕਿਹੜਾ ਵਾਲਾ ਕਹਿੰਦੇ?
ਆਹ ਵਾਲਾ ਹੀ
ਬੂਟ ਕੱਟ ਚ ਇੱਕ ਆਹ ਚੀਜ਼ ਆ ਜਾਂਦੀ ਨਾਰਮਲ ਵੇਟ ਚ, ਹੋਰ ਵੀ ਬਣੇ। ਅੰਦਰੋਂ ਜੀਨਸ ਦਾ ਫੈਬਰਿਕ ਹੈ, ਬਾਹਰੋਂ ਦੂਜਾ ਮੈਸ਼ ਦੇ ਵਿੱਚ ਇਹ ਆ ਜਾਣਾ ਮੇਰੇ 30 ਕਮਰ ਹੀ ਆਪਣੀ ਆ ਜਾਣਾ ਆਰਾਮ ਨਾਲ ਆਪੇ। ਹੋਰ ਕੋਈ ਚੀਜ਼ ਟੀ-ਸ਼ਰਟ ਦਵਾਂ ਨਾਲ? ਸਟ੍ਰੇਟ ਫਿਟਿੰਗ ਹੈ ਸਾਰੀ, ਸਟ੍ਰੇਟ ਤੋਂ ਵੀ ਖੁੱਲੀ ਹੈ, ਜਿਵੇਂ ਚੌੜਾਈ ਨਹੀਂ ਹੁੰਦੀ, ਵੀ ਸ਼ੇਪ ਬਣ ਜਾਂਦੀ ਉਹ ਹੈ। ਅੰਦਰ ਸਾਈਜ਼ छोटा मिलेगा, मीडियम। ये साइज बड़ा है, साइज छोटा मिल जाएगा।
ਹਾਂਜੀ ਜੀ, ਆਪਾਂ ਕੱਪੜੇ ਲੈ ਕੇ ਫਿਰ ਆਪਾਂ ਮਾਰਕੀਟ ਹੋਰ ਘੁੰਮਣ ਲੱਗ ਪਏ। ਆਪਾਂ ਵੇਖਣ ਲੱਗ ਪਏ ਕੋਈ ਸਸਤੇ ਜਿਹੇ ਕੱਪੜੇ ਹੋਰ ਮਿਲ ਜਾਣ। ਮੇਰਾ ਭਾਂਜਾ ਕਹਿੰਦਾ ਇੱਥੋਂ ਲੈ ਲੈਣੇ ਸੀ ਕੱਪੜੇ ਮਾਮਾ ਜੀ, ਇੱਥੋਂ ਜ਼ਿਆਦਾ ਸਸਤੇ ਮਿਲਣੇ ਸੀ। ਦੇਖੋ ਜੀ, ਆਪਾਂ ਭਾਂਜੇ ਨੂੰ ਵੀ ਪੂਰਾ ਸਿਖਾਇਆ ਹੋਇਆ ਵਾ ਕਿ ਮਹਿੰਗੀ ਦੁਕਾਨ 'ਚ ਵੜਨਾ ਨਹੀਂ, ਸਸਤੀ ਦੁਕਾਨ ਛੱਡਣੀ ਨਹੀਂ ਕੋਈ। ਹੁਣ ਜੀ ਆਪਾਂ ਜਾਵਾਂਗੇ ਕੁਛ ਖਾਣ ਪੀਣ, ਆਪਾਂ ਨੂੰ ਲੱਗ ਗਈ ਭੁੱਖ। ਔਰ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਦਿਖਾਉਂਦੇ ਹਾਂ ਇੱਕ ਨਾਨ ਵਾਲੀ ਦੁਕਾਨ, ਉੱਥੇ ਬਹੁਤ ਹੀ ਵਧੀਆ ਨਾਨ ਮਿਲਦੇ ਆ।
ਕੀ ਖਾਣਾ ਫੇਰ? ਨਾਨ, ਅੰਮ੍ਰਿਤਸਰ ਕੁਲਚਾ। ਬਹੁਤ ਵਧੀਆ ਨਾਨ ਜੀ। ਕਾਜੂ ਬਦਾਮ ਜੀ ਵੇਖੋ, ਪਨੀਰ। ਵਾਹ।
ਹਾਂਜੀ ਜੀ, ਆਪਾਂ ਸ਼ਾਪਿੰਗ ਕਰਕੇ ਪੇਟ ਪੂਜਾ ਕਰਕੇ ਚੱਲੇ ਹੁਣ ਘਰ ਨੂੰ। ਔਰ ਤੁਸੀਂ ਵੀਡੀਓ ਨੂੰ ਕਰ ਦਿਓ ਲਾਈਕ, ਕਰ ਦਿਓ ਸ਼ੇਅਰ ਔਰ ਸਬਸਕ੍ਰਾਈਬ ਵੀ ਕਰ ਦਿਓ, ਕਿਉਂਕਿ ਤੁਸੀਂ ਬਹੁਤ ਘੱਟ ਸਬਸਕ੍ਰਾਈਬ ਕਰਦੇ ਆ।
ਹਾਂਜੀ ਜੀ, ਵੇਖੋ ਜੀ ਅੱਗੇ ਜੀ ਡੀਜੇ ਵਾਲੀ ਗੱਡੀ ਜਾਂਦੀ, ਡੀਜੇ ਵਾਲੇ ਬਾਬੂ ਜਾਂਦੇ ਆ। ਉਹ ਬਾਦਸ਼ਾਹ ਨੇ ਗਾਣਾ ਨਹੀਂ ਗਾਇਆ, ਡੀਜੇ ਵਾਲਾ ਬਾਬੂ ਮੇਰਾ ਗਾਣਾ ਵਜਾ ਦੇ। ਉਹ ਜੀ ਇਹਨਾਂ ਨੂੰ ਕਿਹਾ ਹੋਇਆ ਵੀ ਡੀਜੇ ਵਾਲੇ, ਹੋਰ ਕਿਸੇ ਨੂੰ ਨਹੀਂ ਕਿਹਾ। ਉਹ ਬਾਦਸ਼ਾਹ ਨੇ ਇਹਨਾਂ ਨੂੰ ਵੇਖ ਕੇ ਹੀ ਗਾਣਾ ਬਣਾਇਆ, ਡੀਜੇ ਵਾਲਾ ਬਾਬੂ ਮੇਰਾ ਗਾਣਾ ਬਣਾ ਦੇ। ਕੀ ਹੋ ਗਿਆ ਜੀ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਹਾਂਜੀ, ਆਪਾਂ ਦਵਾਤੇ ਹੁਣ ਕੱਪੜੇ, ਆਪਾਂ ਚੱਲੇ ਹੁਣ ਪਿੰਡ ਨੂੰ। ਹੁਣ ਤੁਹਾਨੂੰ ਮਿਲਾਂਗੇ ਜੀ ਅਗਲੇ ਵਲੌਗ 'ਚ। ਔਰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਔਰ ਵੀਡੀਓਜ਼ ਨੂੰ ਲਾਈਕ ਕਰਦੇ ਕਰੋ।